ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਦੋ ਪੰਕਤੀਆਂ ਨੂੰ ਆਧਾਰ ਬਣਾ ਕੇ ਵਿਚਾਰਾਂ ਆਪ ਜੀ ਦੇ ਸਾਹਮਣੇ ਰੱਖ ਰਹੇ ਹਾਂ। ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੈ ਹਾਦਰਾਂ ਹਦੂਰ। ਗਾ ਰਿਹਾ ਕੋਈ ਤੂੰ ਦੂਰ ਹੈ, ਦੂਰ ਹੈ, ਦੂਰ ਹੈ। ਤੇ ਦੂਰੀਆਂ ਕਈ ਤਰ੍ਹਾਂ ਦੀਆਂ, ਸਮੇਂ ਦੀ ਦੂਰੀ, ਅਸਥਾਨ ਦੀ ਦੂਰੀ, ਸਮਝ ਦੀ ਦੂਰੀ, ਸਿਮਰਤੀ ਤੋਂ ਪਰੇ, ਚੇਤੇ ਤੋਂ ਪਰੇ, ਯਾਦਾਂ ਦੀ ਦੂਰੀ। ਇੱਕ ਤਰ੍ਹਾਂ ਦੀ ਦੂਰੀ ਨਹੀਂ ਹੈ। ਕੋਲ ਵਸਤੂ ਪਈ ਏ, ਸਿਮਰਤੀ ਦੇ ਚ ਨਹੀਂ, ਚੇਤੇ ਦੇ ਚ ਨਹੀਂ। ਕੋਲ ਵਸਤੂ ਪਈ ਏ, ਸਮਝ ਤੋਂ ਪਰੇ, ਸਮਝ ਦੇ ਚ ਨਹੀਂ। ਫਿਰ ਇੱਕ ਹੋਰ ਦੂਰੀ, ਸਮੇਂ ਦੀ ਦੂਰੀ, ਅਸਥਾਨ ਦੀ ਦੂਰੀ। ਹਜ਼ਾਰਾਂ ਸਾਲ ਪਹਿਲੇ ਕੋਈ ਘਟਨਾ ਸੀ, ਸਮੇਂ ਦੀ ਦੂਰੀ। ਅਸਥਾਨ ਦੀ ਦੂਰੀ 5-10 ਹਜ਼ਾਰ ਮੀਲ ਦੀ ਦੂਰੀ ਤੇ ਹੈ। ਪਰਮਾਤਮਾ ਦੇ ਉੱਪਰ ਸਮੇਂ ਦੀ ਦੂਰੀ, ਅਸਥਾਨ ਦੀ ਦੂਰੀ ਲਾਗੂ ਨਹੀਂ ਹੁੰਦੀ। ਕਿਉਂ? ਉਹ ਤ੍ਰੈ ਕਾਲ ਦਰਸੀ ਹੈ, ਉਹ ਸਮੇਂ ਦੇ ਚ ਹੈ ਹੀ ਨਹੀਂ, ਉਹ ਤੇ ਅਕਾਲ ਹੈ। ਅਕਾਲ ਦਾ ਮਤਲਬ ਜਿੱਥੇ ਕਾਲ ਨਹੀਂ, ਸਮਾਂ ਨਹੀਂ ਹੈ। ਉਹ ਸਮੇਂ ਤੋਂ ਬਾਲਾਤਰ ਹੈ, ਤ੍ਰੈ ਕਾਲ ਦਰਸੀ ਹੈ। ਵਰਨਾ ਮਨੁੱਖ ਤਿੰਨ ਕਾਲਾਂ ਦੇ ਵਿੱਚ ਹੈ। ਮਨੁੱਖ ਦਾ ਕੁਝ ਭੂਤਕਾਲ ਹੈ, ਮਨੁੱਖ ਦਾ ਕੁਝ ਭਵਿਸ਼ ਹੈ, ਮਨੁੱਖ ਦਾ ਕੁਝ ਵਰਤਮਾਨ ਵੀ ਹੈ। ਲੇਕਿਨ ਪ੍ਰਮਾਤਮਾ ਦਾ ਭਵਿਸ਼ ਤੇ ਭੂਤਕਾਲ ਤਾਂ ਹੋ ਸਕਦਾ ਹੈ ਜੇ ਉਸ ਦਾ ਕੋਈ ਆਦ ਹੋਵੇ ਤੇ ਅੰਤ ਹੋਵੇ। ਜਦ ਆਦ ਕੋਈ ਨਹੀਂ, ਅੰਤ ਕੋਈ ਨਹੀਂ, ਤਾਂ ਭੂਤਕਾਲ ਵੀ ਨਹੀਂ, ਭਵਿਸ਼ ਵੀ ਨਹੀਂ। ਪਰਮਾਤਮਾ ਹੈ ਸੋ ਹੈ। ਇਹ ਦੋ ਸ਼ਬਦ ਅਸੀਂ ਪਰਮਾਤਮਾ ਨਾਲ ਨਹੀਂ ਜੋੜ ਸਕਦੇ ਕਿ ਪਰਮਾਤਮਾ ਹੋਇਆ ਸੀ, ਨਹੀਂ ਕਹਿ ਸਕਦੇ, ਭੂਤਕਾਲ ਦੀ ਘਟਨਾ ਨਹੀਂ ਹੈ। ਪਰਮਾਤਮਾ ਹੋਵੇਗਾ, ਉਹ ਭਵਿਸ਼ ਦੀ ਸੰਭਾਵਨਾ ਵੀ ਨਹੀਂ ਹੈ। ਪਰਮਾਤਮਾ ਹੈ ਸੋ ਹੈ, ਤਿੰਨ ਕਾਲਾਂ ਤੋਂ ਪਰੇ। ਤੋ ਸਮੇਂ ਦੀ ਦੂਰੀ ਪਰਮਾਤਮਾ ਤੇ ਲਾਗੂ ਨਹੀਂ ਆਉਂਦੀ, ਅਸਥਾਨ ਦੀ ਦੂਰੀ ਵੀ ਲਾਗੂ ਨਹੀਂ ਆਉਂਦੀ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਇੱਕੋ ਹੀ ਹੈ ਪਰਮ ਸ਼ਕਤੀ ਜੋ ਸਾਰੀ ਥਾਂ ਤੇ ਹੈ, ਉਸ ਤੋਂ ਬਿਨਾ ਕੋਈ ਵੀ ਚੀਜ਼ ਸਾਰੀ ਥਾਂ ਤੇ ਨਹੀਂ ਹੈ। ਐਸੇ ਵੀ ਗ੍ਰਹਿ ਨੇ ਜਿੱਥੇ ਹਵਾ ਨਹੀਂ ਹੈ, ਆਕਸੀਜਨ ਨਹੀਂ ਹੈ, ਪਾਣੀ ਨਹੀਂ ਹੈ। ਐਸੀਆਂ ਵੀ ਧਰਤੀਆਂ ਨੇ ਜਿੱਥੇ ਸੂਰਜ ਦਾ ਚਾਨਣਾ ਨਹੀਂ ਪਹੁੰਚਦਾ, ਅੰਧਕਾਰ ਹੈ, ਅੰਧੇਰਾ ਹੈ।
ਐਸੇ ਵੀ ਗ੍ਰਹਿ ਨੇ ਜਿੱਥੇ ਪੰਜ ਭੌਤਿਕ ਸਰੀਰ ਨਹੀਂ ਨੇ, ਕੁਝ ਹੋਰ ਤਰ੍ਹਾਂ ਦੀ ਦੁਨੀਆ ਹੈ। ਲੇਕਿਨ ਭਾਵੇਂ ਕਿਸ ਪ੍ਰਕਾਰ ਦੀ ਦੁਨੀਆ ਹੋਵੇ, ਪਰਮਾਤਮਾ ਤੇ ਹੈ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਅਸਥਾਨ ਦੀ ਦੂਰੀ ਨਹੀਂ ਹੈ। ਅਸਥਾਨ ਦੀ ਦੂਰੀ ਤੇ ਤਾਂ ਹੋ ਸਕਦੀ ਹੈ ਕਿਸੇ ਥਾਂ ਤੋਂ ਸ਼ੁਰੂ ਹੋਵੇ, ਕਿਸੇ ਥਾਂ ਤੇ ਖਤਮ ਹੋਵੇ। ਨਾ ਉਸ ਦਾ ਆਦ ਹੈ, ਨਾ ਉਸ ਦਾ ਅੰਤ ਹੈ। ਤੋ ਸਮੇਂ ਤੇ ਅਸਥਾਨ ਦੀ ਦੂਰੀ ਪਰਮਾਤਮਾ ਤੇ ਲਾਗੂ ਨਹੀਂ ਹੁੰਦੀ। ਦੋ ਦੂਰੀਆਂ ਲਾਗੂ ਹੁੰਦੀਆਂ ਨੇ, ਸਮਝ ਤੋਂ ਪਰੇ, ਚੇਤੇ ਤੋਂ ਪਰੇ। ਇਹ ਦੋ ਦੂਰੀਆਂ ਲਾਗੂ ਹੁੰਦੀਆਂ ਨੇ। ਆਨੰਦ ਨਹੀਂ ਹੈ, ਪਰਮ ਪ੍ਰਕਾਸ਼ ਨਹੀਂ ਹੈ, ਪਰਮਾਤਮਾ ਆਨੰਦ ਹੈ, ਪਰਮਾਤਮਾ ਗੁਣਾਂ ਦਾ ਸਾਗਰ ਹੈ। ਸਾਰੇ ਗੁਣ ਪਰਮਾਤਮਾ ਰੂਪੀ ਸੂਰਜ ਦੀਆਂ ਕਿਰਨਾਂ ਨੇ। ਤੋ ਜੈਸੇ ਸੂਰਜ ਆਪਣੀ ਕਿਰਨਾਂ ਦੇ ਰਾਹੀਂ ਰੋਸ਼ਨੀ ਵੰਡਦਾ ਹੈ, ਪਰਮਾਤਮਾ ਗੁਣਾਂ ਦੇ ਰਾਹੀਂ ਚਾਨਣਾ ਵੰਡਦਾ ਹੈ। ਤੇ ਧਾਰਮਿਕ ਮਨੁੱਖ ਨੂੰ ਤੁਸੀਂ ਕਿਸ ਤਰ੍ਹਾਂ ਪਹਿਚਾਣੋਗੇ? ਧਾਰਮਿਕ ਮਨੁੱਖ ਨੂੰ ਕਿਸ ਤਰ੍ਹਾਂ ਨਾਪੋਗੇ? ਉਸ ਦੇ ਲਿਬਾਸ ਤੋਂ। ਲਿਬਾਸ ਸਾਰੀ ਦੁਨੀਆ ਦੇ ਵਿੱਚ ਅਲੱਗ-ਅਲੱਗ ਹੈ। ਇਸਲਾਮ ਦੇ ਸੂਫੀ ਫਕੀਰ, ਸੂਫ ਦਾ ਮਤਲਬ ਇਤਨਾ ਹੈ, ਉੱਨ ਦੇ ਕੱਪੜੇ ਪਹਿਨਦੇ ਨੇ, ਸਰਦੀਆਂ ਦੇ ਵਿੱਚ ਵੀ, ਗਰਮੀਆਂ ਦੇ ਵਿੱਚ ਵੀ, ਔਰ ਅਕਸਰ ਕਾਲੇ ਕੱਪੜੇ ਪਹਿਨਦੇ ਨੇ। ਲੇਕਿਨ ਇਸਲਾਮ ਦਾ ਬਾਕੀ ਵੀ ਫਕੀਰਾਨਾ ਧਾਰਮਿਕ ਆਪਣਾ ਲਿਬਾਸ ਹੈ। ਇੱਕ ਲੰਬਾ ਚੋਗਾ ਪਹਿਨਿਆ ਹੋਵੇ, ਹੱਥ ਦੇ ਤਸਬੀਹ ਹੋਵੇ, ਗਲੇ ਦੇ ਵਿੱਚ ਕਰਾਸ ਹੋਵੇ, ਅਸੀਂ ਕਹਿੰਦੇ ਹਾਂ ਪਾਦਰੀ ਹੈ, ਫਾਦਰ ਹੈ, ਧਾਰਮਿਕ ਬੰਦਾ ਹੈ, ਕ੍ਰਿਸਚਨ ਮਿਸ਼ਨਰੀ ਹੈ, ਇਹ ਤੇ ਧਾਰਮਿਕ ਮਨੁੱਖ ਹੈ। ਇਸੇ ਤਰੀਕੇ ਨਾਲ ਵਿਸ਼ੇਸ਼ ਤਰ੍ਹਾਂ ਦੇ ਲਿਬਾਸ, ਇਹ ਸੰਨਿਆਸੀ ਹੈ, ਇਹ ਬੈਰਾਗੀ ਹੈ, ਇਹ ਬੁੱਧਿਸਟ ਹੈ, ਇਹ ਦਿਗੰਬਰੀ ਹੈ, ਸ਼ਿਤੰਬਰੀ ਸਾਧੂ ਹੈ ਜੈਨ ਧਰਮ ਦਾ, ਇਹ ਗੁਣੀ ਹੈ, ਗਿਆਨੀ ਹੈ, ਸੰਤ ਹੈ। ਲਿਬਾਸ ਤੋਂ ਧਾਰਮਿਕ ਦਿਖਾਈ ਦੇ ਜਾਣਾ ਹੋਰ ਗੱਲ ਹੈ, ਗੁਣਾਂ ਕਰਕੇ ਧਾਰਮਿਕ ਹੋ ਜਾਣਾ ਹੋਰ ਗੱਲ ਹੈ। ਮੈਂ ਲਫ਼ਜ਼ ਫਿਰ ਦੁਹਰਾਵਾਂ, ਗੁਣਾਂ ਕਰਕੇ ਧਾਰਮਿਕ ਹੋ ਜਾਣਾ ਇੱਕ ਸਾਧਨਾ ਹੈ, ਇੱਕ ਤਪੱਸਿਆ ਹੈ, ਇੱਕ ਮਿਹਨਤ ਹੈ, ਪ੍ਰਭੂ ਦੀ ਬਖਸ਼ਿਸ਼ ਹੈ। ਲਿਬਾਸ ਕਰਕੇ ਧਾਰਮਿਕ ਦਿਖਾਈ ਦੇ ਜਾਣਾ ਇੱਕ ਫੋਕਾ ਸ਼ਿੰਗਾਰ ਹੈ, ਔਰ ਕੁਝ ਵੀ ਨਹੀਂ ਹੈ। ਹਾਂ, ਅਗਰ ਇੱਕ ਸੁਹਾਗਣ ਸ਼ਿੰਗਾਰ ਕਰੇ ਤਾਂ ਕੁਝ ਮਾਇਨੇ ਰੱਖਦਾ ਹੈ, ਪਰ ਉਹੀ ਸ਼ਿੰਗਾਰ ਵੇਸਵਾ ਕੋਲ ਵੀ ਆਉਂਦਾ ਹੈ, ਤਾਂ ਕਿਆ ਉਸ ਨੂੰ ਸੁਹਾਗਣ ਕਹਿ ਦਈਏ?
ਸ਼ਿੰਗਾਰ ਕਈ ਦਫਾ ਮੁਰਦਿਆਂ ਨੂੰ ਵੀ ਕਰਾਇਆ ਜਾਂਦਾ ਹੈ। ਅਗਰ ਰੂਹਾਨੀ ਜੀਵਨ ਕੋਲ ਨਹੀਂ ਹੈ, ਲੇਕਿਨ ਰੂਹਾਨੀ ਲਿਬਾਸ ਹੈ, ਧਾਰਮਿਕ ਜੀਵਨ ਨਹੀਂ ਹੈ, ਧਾਰਮਿਕ ਪਹਿਰਾਵਾ ਹੈ, ਤਾਂ ਸਾਹਿਬ ਕਹਿੰਦੇ ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਇਹ ਤੇ ਫਿਜ਼ੂਲ ਮਿਥਿਆ ਸਿੰਗਾਰ ਹੈ। ਧਾਰਮਿਕ ਹੋ ਜਾਣਾ ਕੁਛ ਗੁਣਾਂ ਤੇ ਖੜਾ ਹੈ, ਧਾਰਮਿਕ ਦਿਖਾਈ ਦੇ ਜਾਣਾ ਲਿਬਾਸ ਤੇ ਖੜਾ ਹੈ, ਪਹਿਰਾਵੇ ਤੇ ਖੜਾ ਹੈ। ਵਿਸ਼ੇਸ਼ ਤਰ੍ਹਾਂ ਦਾ ਪਹਿਰਾਵਾ ਪਹਿਨ ਕੇ ਧਾਰਮਿਕ ਦਿਖਾਈ ਦੇਣਾ ਬਹੁਤ ਸੌਖਾ ਹੈ, ਬਹੁਤ ਸੌਖਾ ਹੈ, ਬਹੁਤ ਸੌਖਾ ਹੈ। ਸਾਧਨਾ ਕਰਕੇ ਤੇ ਪ੍ਰਭੂ ਦੀ ਬਖਸ਼ਿਸ਼ ਪ੍ਰਾਪਤ ਕਰਕੇ, ਗੁਣਾਂ ਕਰਕੇ ਧਾਰਮਿਕ ਹੋ ਜਾਣਾ ਬਹੁਤ ਕਠਿਨ ਹੈ, ਬਹੁਤ ਕਠਿਨ ਹੈ, ਬਹੁਤ ਔਖਾ ਹੈ। ਪਰਮਾਤਮਾ ਦੇ ਗੁਣ ਜਿਸ ਦੇ ਅੰਦਰ ਪ੍ਰਗਟ ਹੋ ਜਾਣ, ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸੂਰਜ ਆਪਣਾ ਚਾਨਣਾ ਵੰਡਦਾ ਹੈ ਕਿਰਨਾਂ ਦੇ ਰਾਹੀਂ, ਪਰਮਾਤਮਾ ਆਪਣਾ ਪ੍ਰਕਾਸ਼ ਵੰਡਦਾ ਹੈ ਗੁਣਾਂ ਦੇ ਰਾਹੀਂ। ਪਰਮਾਤਮਾ ਦਇਆ ਦੀ ਮੂਰਤੀ ਹੈ, ਦਇਆ ਦਾ ਸਾਗਰ ਹੈ, ਸਾਰੀ ਦਇਆ ਉਸੇ ਤੋਂ ਨਿਕਲਦੀ ਹੈ, ਸਾਰਾ ਪ੍ਰੇਮ ਉਸੇ ਤੋਂ ਆਉਂਦਾ ਹੈ, ਸਾਰੀ ਨਿਰਵੈਰਤਾ ਉਸੇ ਤੋਂ ਆਉਂਦੀ ਹੈ, ਸਾਰੀ ਨਿਰਭੈਤਾ ਉਸੇ ਤੋਂ ਆਉਂਦੀ ਹੈ, ਸਾਰੀ ਸਮਦ੍ਰਿਸ਼ਟੀ ਉਸੇ ਤੋਂ ਆਉਂਦੀ ਹੈ। ਤੇ ਧਾਰਮਿਕ ਹੋਣ ਦੀ ਇਹ ਪਹਿਚਾਣ, ਉਹ ਮਨੁੱਖ ਸਮਦ੍ਰਿਸ਼ਟ ਹੋਵੇਗਾ, ਉਹ ਮਨੁੱਖ ਨਿਰਵੈਰ ਹੋਵੇਗਾ, ਉਹ ਮਨੁੱਖ ਨਿਰਭੈ ਹੋਵੇਗਾ, ਉਹ ਮਨੁੱਖ ਪ੍ਰੇਮ ਦੀ ਮੂਰਤੀ ਹੋਵੇਗਾ, ਪਵਿੱਤਰਤਾ ਦੀ ਮੂਰਤੀ ਹੋਵੇਗਾ। ਗੁਣਾਂ ਕਰਕੇ ਧਾਰਮਿਕ ਹੋ ਜਾਣਾ ਇੱਕ ਤਪੱਸਿਆ ਹੈ, ਸਾਧਨਾ ਹੈ, ਫਿਰ ਬਖਸ਼ਿਸ਼ ਹੈ, ਰਹਿਮਤ ਹੈ। ਸਾਧਨਾ ਵੀ ਉਨੇ ਚਿਰ ਤੱਕ ਫਲੀਭੂਤ ਨਹੀਂ ਆਉਂਦੀ ਜਿੰਨੇ ਚਿਰ ਤੱਕ ਬਖਸ਼ਿਸ਼ ਨਾ ਹੋਵੇ, ਰਹਿਮਤ ਨਾ ਹੋਵੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਕੋਈ ਵੀ ਕਰਮ, ਕੋਈ ਵੀ ਸਾਧਨਾ ਪਰਮਾਤਮਾ ਦੀ ਕੀਮਤ ਨਹੀਂ ਹੈ, ਮੁੱਲ ਨਹੀਂ ਹੈ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਅਗਰ ਮੇਰੇ ਅੰਮ੍ਰਿਤ ਵੇਲੇ ਉੱਠਣ ਨਾਲ ਮੈਨੂੰ ਪ੍ਰਭੂ ਮਿਲ ਗਿਆ, ਮੇਰਾ ਅੰਮ੍ਰਿਤ ਵੇਲੇ ਦਾ ਉੱਠਣਾ ਉਸ ਦੀ ਕੀਮਤ ਹੋ ਗਈ, ਉਸ ਦਾ ਮੁੱਲ ਹੋ ਗਿਆ। ਇਸ ਦੇ ਕਿਧਰੇ ਉਲਟ ਭਾਵ ਨਾ ਲੈ ਲੈਣਾ ਕਿ ਅੰਮ੍ਰਿਤ ਵੇਲੇ ਉੱਠਣਾ ਹੀ ਨਹੀਂ। ਮੇਰੇ ਜਪ ਕਰਨ ਨਾਲ ਅਗਰ ਮੈਨੂੰ ਪ੍ਰਭੂ ਮਿਲ ਸਕਦਾ ਹੈ ਤਾਂ ਮੇਰਾ ਕੀਤਾ ਹੋਇਆ ਜਪ ਉਸ ਦੀ ਕੀਮਤ ਹੈ, ਉਸ ਦਾ ਮੁੱਲ ਹੈ। ਮੇਰੀ ਕੀਤੀ ਹੋਈ ਸੇਵਾ ਨਾਲ ਅਗਰ ਮੈਨੂੰ ਪ੍ਰਮਾਤਮਾ ਮਿਲ ਸਕਦਾ ਹੈ ਤਾਂ ਕੋਈ ਪ੍ਰਮਾਤਮਾ ਵੱਡਾ ਨਹੀਂ, ਮੇਰੀ ਸੇਵਾ ਵੱਡੀ ਹੈ, ਮੇਰੀ ਸੇਵਾ ਨਾਲ ਮਿਲ ਗਿਆ।
ਮੇਰੇ ਦਾਨ ਨਾਲ ਅਗਰ ਮੈਨੂੰ ਭਗਵਾਨ ਮਿਲ ਗਿਆ ਤਾਂ ਕੋਈ ਭਗਵਾਨ ਵੱਡਾ ਨਹੀਂ, ਮੇਰਾ ਕੀਤਾ ਦਾਨ ਵੱਡਾ ਹੈ, ਉਹਦੇ ਨਾਲ ਮਿਲ ਗਿਆ। ਮੇਰਾ ਕੋਈ ਵੀ ਕਰਮ ਅਗਰ ਪ੍ਰਮਾਤਮਾ ਦੀ ਕੀਮਤ ਹੈ ਤਾਂ ਮੇਰਾ ਕਰਮ ਵੱਡਾ ਹੈ, ਪ੍ਰਭੂ ਵੱਡਾ ਨਹੀਂ ਹੈ, ਪਰਮਾਤਮਾ ਵੱਡਾ ਨਹੀਂ ਹੈ, ਈਸ਼ਵਰ ਵੱਡਾ ਨਹੀਂ। ਤਾਂ ਮੈਂ ਅਰਜ਼ ਕਰਾਂ, ਕੋਈ ਵੀ ਕਰਮ ਉਸ ਦੀ ਕੀਮਤ ਨਹੀਂ ਹੈ, ਕੋਈ ਵੀ ਤਪੱਸਿਆ ਮਿਹਨਤ ਉਸ ਦੀ ਕੀਮਤ ਨਹੀਂ ਹੈ, ਉਸ ਦਾ ਮੁੱਲ ਨਹੀਂ ਹੈ। ਤਾਂ ਫਿਰ ਕਰਮ ਨਾ ਕਰੀਏ, ਅੰਮ੍ਰਿਤ ਵੇਲੇ ਨਾ ਉਠੀਏ, ਜਪ ਤਪ ਨਾ ਕਰੀਏ, ਸੇਵਾ ਨਾ ਕਰੀਏ? ਨਹੀਂ, ਇਹ ਤੇ ਕਰਨਾ ਹੈ। ਤੇ ਜਦ ਉਸ ਦੀ ਕੀਮਤ ਨਹੀਂ, ਇਸ ਨਾਲ ਮਿਲਦਾ ਹੀ ਨਹੀਂ, ਤਾਂ ਫਿਰ ਕਿਉਂ ਕਰੀਏ? ਇਹ ਸਭ ਕੁਝ ਕਰਕੇ ਪਤਾ ਚੱਲਦਾ ਹੈ ਕਿ ਇਸ ਦੇ ਕੀਤਿਆਂ, ਇਸ ਤਰ੍ਹਾਂ ਕਰਨ ਨਾਲ ਉਹ ਨਹੀਂ ਮਿਲੇਗਾ। ਕਰ ਕਰਕੇ ਪਤਾ ਚੱਲਦਾ ਹੈ, ਇਸ ਤੋਂ ਪਹਿਲੇ ਪਤਾ ਵੀ ਨਹੀਂ ਚੱਲਦਾ। ਕਰਮ ਕਰ ਕਰਕੇ ਪਤਾ ਚੱਲਦਾ ਹੈ, ਹੇ ਪ੍ਰਭੂ, ਮੇਰਾ ਕਰਮ ਤੇਰੀ ਕੀਮਤ ਨਹੀਂ, ਮੇਰਾ ਕਰਮ ਤੇਰਾ ਮੁੱਲ ਨਹੀਂ। ਇਸ ਦਸ਼ਾ ਵਿੱਚ ਮਨੁੱਖ ਦੇ ਅੰਤਰ ਆਤਮੇ ਚ ਅਰਦਾਸ ਨਿਕਲਦੀ ਹੈ, ਤੂੰ ਬਖਸ਼ਿਸ਼ ਕਰ, ਤੂੰ ਬਖਸ਼ਿਸ਼ ਕਰ, ਮੈਂ ਤੇ ਕਰ ਕਰਕੇ ਥੱਕ ਗਿਆ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਕੋਈ ਇੱਕ ਕਰਮ ਕੀਤਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਥੱਕ ਹਾਰ ਕੇ ਪ੍ਰਭੂ ਤੇਰੀ ਸ਼ਰਨ ਆਇਆ, ਤੂੰ ਉਹ ਬੁੱਧ ਦੇ ਜਿਹੜੀ ਤੈਨੂੰ ਕਬੂਲ ਹੋਵੇ। ਤੂੰ ਬਖਸ਼ਿਸ਼ ਕਰ, ਤੂੰ ਰਹਿਮਤ ਕਰ, ਮੈਂ ਤੇ ਕਰ ਕਰਕੇ ਥੱਕ ਗਿਆ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
Waheguru. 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 Waheguru.